ਆ ਉਹੀ ਪੰਜਾਬ ਹੈ ਨਾ ਜਿਹੜਾ ਔਰੰਗਜ਼ੇਬ ਤੋਂ ਡਰਦਾ ਬਾਹਰ ਨਹੀਂ ਨਿਕਲਿਆ ਸੀਗਾ ਤੇ ਅੱਜ ਸੂਰਮਾ ਬਣੀ ਫਿਰਦਾ। ਇਹ ਉਹੀ ਪੰਜਾਬ ਹੈ ਨਾ ਜਦੋਂ ਆਨੰਦਪੁਰ ਦੇ ਕਿਲ੍ਹੇ ਨੂੰ ਛੇ ਮਹੀਨੇ ਘੇਰਾ ਪਿਆ ਰਿਹਾ ਤੇ ਅੰਦਰ ਰਾਸ਼ਨ ਮੁੱਕ ਗਿਆ ਤੇ ਗੁਰੂ ਦਸਮ ਪਾਤਸ਼ਾਹ ਤੇ ਸਿੰਘ ਉੱਥੇ ਭੁੱਖੇ ਭਾਣੇ ਬੈਠੇ ਰਹੇ ਤੇ ਇਹ ਰੱਜ ਰੱਜ ਰੋਟੀਆਂ ਖਾਂਦਾ ਰਿਹਾ। ਇਹ ਉਹੀ ਪੰਜਾਬ ਹੈ ਨਾ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਸਿੰਘਾਂ ਦੇ ਨਾਲ ਦਸਮ ਪਾਤਸ਼ਾਹ ਕੱਲਾ ਹਜ਼ਾਰਾਂ ਦੀ ਫੌਜ ਨਾਲ ਜੂਝਦਾ ਪਿਆ ਸੀ ਤਾਂ ਇਹ ਘਰ ਚੋਂ ਬਾਹਰ ਨਹੀਂ ਨਿਕਲਿਆ, ਇਹ ਡਰਦਾ ਬਾਹਰ ਨਹੀਂ ਆਇਆ। ਇਹ ਉਹੀ ਪੰਜਾਬ ਹੈ ਨਾ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਦਸਮ ਪਾਤਸ਼ਾਹ ਕੱਲਾ ਸੁੱਤਾ ਰਿਹਾ ਤੇ ਇਹਨਾਂ ਨੇ ਆਪਣੇ ਘਰ ਨਹੀਂ ਵਾੜਿਆ ਤੇ ਤੜਕੇ ਫਿਰ ਗੁਲਾਬੇ ਦੇ ਘਰ ਜਾ ਕੇ ਉਹਨਾਂ ਨੇ ਡਰਦੇ ਡਰਦੇ ਉਹਨੇ ਆਪਣੇ ਘਰ ਪਨਾਹ ਦਿੱਤੀ। ਇਹ ਉਹੀ ਪੰਜਾਬ ਹੈ ਨਾ ਜਦੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦੇ ਤਿੰਨ ਦਿਨ ਭੁੱਖੇ ਭਾਣੇ ਉੱਥੇ ਠੰਡੇ ਬੁਰਜ 'ਚ ਬੈਠੇ ਰਹੇ ਤੇ ਇਹ ਅੰਦਰ ਲੁੱਕ ਕੇ ਰਜਾਈਆਂ 'ਚ ਬੈਠਾ ਰਿਹਾ। ਤੇ ਅੱਜ ਇਹ ਗੱਲਾਂ ਕਰਦੇ ਨੇ ਅਫਸੋਸ ਬਣਾਉਣ ਦੀਆਂ। ਠੀਕ ਹੈ, ਉਹਨੇ ਕਿਹਾ ਸੀਗਾ ਵਜੀਦੇ ਨੇ, ਕਹਿੰਦਾ ਕਤਲ ਕਰ ਦਿਆਂਗਾ ਜਿਹੜਾ ਬੰਦਾ ਇਹਨਾਂ ਦੇ ਨਾਲ ਖੜੂਗਾ, ਤੇ ਕੀਤਾ ਨਾ ਕਤਲ ਫਿਰ ਉਹਦਾ। ਮੋਤੀ ਰਾਮ ਮਹਿਰਾ ਨੇ ਦੁੱਧ ਪਿਆਇਆ ਆਣ ਕੇ ਤੇ ਸਾਰਾ ਟੱਬਰ ਕੋਹਲੂ 'ਚ ਪੀੜਤਾ। ਇਹਨਾਂ ਨੇ ਚੂੰ ਨਹੀਂ ਕੀਤੀ ਹੈ ਪੰਜਾਬ ਨੇ, ਜਿਹੜਾ ਅੱਜ ਪੰਜਾਬ ਆਪਣੇ ਨੂੰ ਵੱਡਾ ਸੂਰਮਾ ਕਹਿੰਦਾ।